ਬਿੱਟੂ ਕੋਲੇ ਕੋਈ ਆਈਕਿਊ ਨਹੀਂ ਇਹ ਕਹਤਾ ਸਹੀਓ ਕਰੀਏ ਕੀ ਕਰੀਏ ਕੀ ਕਾਂਗਰਸ ਤਾਂ ਦੁਸ਼ਮਣ ਬਣ ਗਈ ਦੇਸ਼ ਦੀ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੂੰ ਪੈਰਾਂ ਚ ਬਿੱਟੂ ਕੋਰੇ ਗੰਦੇ ਗੰਦੇ ਇਲਜ਼ਾਮਤ ਲਾਉਣ ਤੋਂ ਬਿਨਾ ਕੋਈ ਗੱਲ ਨਹੀਂ ਇਹ ਜਾਣ ਬੁਝ ਕੇ ਤੋਹੀਨ ਕਰਨ ਲਈ ਸਾਰੇ ਭਾਈਚਾਰੇ ਦੀ ਤੋਹੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚਲਦੇ ਹੋਏ ਪੈਰਾਂ ਚ ਸਿੱਟੀ ਆ ਇਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮ ਲਾਉਂਦਾ ਸੀ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਨਤਾਂ ਕਰਦਾ ਸੀ ਕਿ ਮੇਰੀ ਪਾਰਟੀ 'ਚ ਆਜੋ ਵੜਿੰਗ ਸਾਹਿਬ ਜਿੰਨਾ ਘਿਰ ਚੁੱਕੇ ਨੇ ਕਿਉਂਕਿ ਜੋ ਉਤੋਂ ਬੋਲਦੇ ਨੇ ਉਹ ਥੱਲੇੋਂ ਟੋਟਲ ਝੂਠ ਨਿਕਲਦਾ ਇਹ ਬੁਖਲਾੜ ਦੀ ਨਿਸ਼ਾਨੀ ਹੈ ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ ਤੇਰਾ ਨੰਬਰ 5ਵੇਂ ਮੈਂ ਮੇਰੀ ਗੱਲ ਯਾਦ ਰੱਖਿਓ ਬਿੱਟੂ ਨੂੰ ਲੁਧਿਆਣਾ ਦੇ ਲੋਕ ਵੋਟ ਨਹੀਂ ਪਾਉਣਗੇ ਯੂਥ ਮੋਰਚਾ ਸਭ ਨੂੰ ਉਮੀਦਵਾਰ ਕਾ ਬੜੀ ਸਭ ਬੈਲ ਬ੍ਰੇਕ ਜਿਹੜੀ ਇੱਕ ਵੀਡੀਓ ਕਲਿੱਪ ਤੇ ਜਿਹਨੇ ਵਾਰਨ ਹੋ ਰਹੀ ਹੈ ਸਨਮਾਨ ਵਿੱਚੋਂ ਜਿਹੜੀ ਬਾਬਾ Ambedkar ਸਾਹਿਬ ਦੀ ਜਿਹੜੀ ਫੋਟੋ ਦਿੱਤੀ ਜਾਂਦੀ ਹੈ ਰਾਜਵੜੀ ਕੀ ਜਿਹਨੂੰ ਦੇਖੋ ਇਹ ਤਾਂ ਇਹ ਤਾਂ ਬਹੁਤ ਚਿਰ ਦਾ ਹੀ ਪਤਾ ਹੈ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ Ambedkar ਨੂੰ ਪਹਿਲਾਂ ਉਹਨਾਂ ਦੇ ਇਲੈਕਸ਼ਨਾਂ ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ ਹਰਾਈਆਂ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਭਾਰਤ ਰਤਨ ਜਿਨ੍ਹਾਂ ਨੇ ਕਨਸਟੀਟਿਊਸ਼ਨ ਸੰਵਿਧਾਨ ਬਣਾਇਆ ਉਹਨਾਂ ਨੂੰ ਇਹਨਾਂ ਨੇ ਭਾਰਤ ਰਤਨ ਕਦੇ ਨਹੀਂ ਦਿੱਤਾ ਜੇ ਭਾਰਤ ਰਤਨ ਦਿੱਤਾ ਤਾਂ ਬੀਜੇਪੀ ਨੇ ਦਿੱਤਾ ਤੇ ਅੰਬੇਦਕਰ ਸਾਹਿਬ ਅੱਜ ਜਦੋਂ ਅੱਜ ਫੋਟੋ ਤਸਵੀਰ ਦੇਖੀ ਆ ਤਾਂ ਮਨ ਰੋਂਦਾ ਮਨ ਰੋਂਦਾ ਓਏ ਉਹਨਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੇ ਅੱਜ ਜੋ ਕੁਝ ਚੱਲ ਰਿਹਾ ਉਹਨਾਂ ਦੇ ਸਿਰ ਤੇ ਚੱਲ ਰਿਹਾ ਤੇ ਅੱਜ ਇਹ ਦਿਨ ਦੇਖਣਾ ਪੈ ਗਿਆ ਵੀ ਕਾਂਗਰਸ ਪਾਰਟੀ ਦਾ ਪ੍ਰਧਾਨ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਬੜਿੰਗ ਆਪ ਫੋਟੋ ਅੰਬੇਦਕਰ ਸਾਹਿਬ ਦੀ ਸਾਡੇ ਸਤਿਕਾਰਯੋਗ ਜਿਨ੍ਹਾਂ ਨੇ ਇਹ ਕਦੇ ਸੋਚਿਆ ਨਹੀਂ ਹੋਣਾ ਵੀ ਮੈਂ ਦੇਸ਼ ਦਾ ਸਭ ਤੋਂ ਦੁਨੀਆ ਦਾ ਸਭ ਤੋਂ ਵੱਡਿਆ ਸੰਵਿਧਾਨ ਉਹ ਬਣਾ ਕੇ ਦੇ ਕੇ ਚੱਲਿਆ ਤੇ ਮੇਰੀ ਤਸਵੀਰ ਕਾਂਗਰਸ ਕਾਂਗਰਸ ਦਾ ਪ੍ਰਧਾਨ ਰਾਜਾ ਬੜਿੰਗ ਪੈਰਾਚਰੂਲੂ ਜਾਣ ਬੁਝ ਕੇ ਫੜ ਕੇ ਮੈਂ ਤੁਹਾਡੇ ਕੈਮਰੇ ਤੇ ਦੇਖੀ ਆ ਜਾਣ ਬੁਝ ਕੇ ਤੋਹੀਨ ਕਰਨ ਲਈ ਸਾਰੇ ਭਾਈਚਾਰੇ ਦੀ ਤਖੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚੱਲਦੇ ਹੋਏ ਪੈਰਾਚ ਸਿਟੀ ਆ ਤੇ ਉਹ ਸਾਰੀ ਵੀਡੀਓ ਜਿਹੜੀ ਉਹ ਕੱਲ ਮੂਰੇ ਆਈ ਆ ਮੈਂ ਸਮਝਦਾ ਬਹੁਤ ਭਾਰੀ ਰੋਸ ਸਭ ਦੇ ਵਿੱਚ ਸੰਵਿਧਾਨ ਸਭਲੇ ਲਈ ਆ ਪਰ ਖਾਸ ਤੌਰ ਤੇ ਭਾਈਚਾਰੇ ਦੇ ਵਿੱਚ ਐਸਸੀ ਵਰਗ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਤੇ ਮੈਂ ਸਮਝਦਾ ਵੜਿੰਗ ਸਾਹਿਬ ਜਿੰਨਾ ਘਿਰ ਚੁੱਕੇ ਨੇ ਕਿਉਂਕਿ ਜੋ ਉਤੋਂ ਬੋਲਦੇ ਨੇ ਉਹ ਥੱਲਿਓ ਟੋਟਲ ਝੂਠ ਨਿਕਲਦਾ ਤੇ ਅੱਜ ਐਡੀ ਵੱਡੀ ਸਤਕਾਰ ਨਾਲ ਮਾਣ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ ਬਜਾਏ ਉਹ ਫੋਟੋ ਆਪਣੇ ਪੈਰਾਂ 'ਚ ਆਪਣੇ ਬੂਟਾਂ ਤੇ ਰੋਲਤੀ ਤੇ ਇਹ ਰੋਲਣ ਵਾਲੇ ਨੂੰ ਇਹ ਲੋਕ ਪੰਜ ਲੁਧਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰੇ ਨੂੰ ਵਾਪਸ ਭੇਜਣਗੇ ਇਤੋਂ ਵੱਧ ਮੈਂ ਇਸ ਗੱਲ ਦੀ ਮਾਫੀ ਮੰਗਦਾ ਵੀ ਇਹ ਜਹ ਕਨਾਉਣਾ ਕੰਮ ਕਿਸੇ ਨੂੰ ਵੀ ਇਹ ਕਦੇ ਕਰਨਾ ਨਹੀਂ ਚਾਹੀਦਾ ਪਰ ਜੇ ਕੀਤਾ ਜਿਨੇ ਉਹਨੂੰ ਕਦੇ ਮਾਫੀ ਨਹੀਂ ਮਿਲਣੀ ਚਾਹੀਦੀ ਸਾਹਿਬ ਗੱਲ ਕਰੀ ਜਿਹੜਾ ਸੁਪਾਲ ਖੈਰਾ ਜੀ ਨੇ ਬਿਆਨ ਦਿੱਤੇ ਦੇਖੋ ਤਾਂ ਸਹੀ ਉਹ ਕਰੀਏ ਕੀ ਕਰੀਏ ਕੀ ਕਾਂਗਰਸ ਤਾਂ ਦੁਸ਼ਮਣ ਬਣ ਗਈ ਦੇਸ਼ ਦੀ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੂੰ ਪੈਰਾਂ ਚ ਜੇ ਅੱਜ ਗੱਲ ਕਰੀਏ ਖਹਿਰੇ ਦੀ ਉਹ ਦੇਸ਼ ਤੋੜਨ ਨੂੰ ਉਹ ਕਹਿੰਦਾ ਜੇ ਕੋਈ ਰਾਜਸਥਾਨੀ ਜੇ ਕੋਈ ਹਮਾਚੜੀ ਬੜੀ ਫੋਟੋ ਦਿੱਤੀ ਬਾਬਾ ਸਾਹਿਬ ਦੀ ਉਹਨੂੰ ਪਿਆਰ ਨਾਲ ਰੱਖੀ ਗਈ ਕਿਹੜੇ ਮਾਨਸਮਾਨ ਬਾਬਾ ਸਾਹਿਬ ਵੀਡੀਓ ਕਰ ਲਈ ਬਾਬਾ ਸਾਹਿਬ ਦੀ ਤੁਹਾਨੂੰ ਫੋਟੋ ਦਿੱਤੀ ਸੀ ਉਹਨੂੰ ਪਿਆਰ ਨਾਲ ਰੱਖਿਆ ਬਿੱਟੂ ਸਾਹਿਬ ਕਹਿੰਦਾ ਹੁਣ ਤਾਂ ਰਾਜਾ ਨੂੰ ਲੋੜ ਦੱਸਣਗੇ ਦੇਖੋ ਬਾਬਾ ਸਾਹਿਬ ਅੰਬੇਦਕਰ ਸਾਡੇ ਸਿਰਾਂ ਦੇ ਤਾਜ ਹੈ ਰੋਜ਼ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਫੁੱਲ ਚੜਾਉਨੇ ਆ ਜਿੱਥੇ ਵੀ ਸਨਮਾਨ ਮਿਲਦਾ ਹੈ ਬਿੱਟੂ ਕੋਲੇ ਕੋਈ ਆਈਕਿਊ ਨਹੀਂ ਹੈ ਬਿੱਟੂ ਕੋਰੇ ਗੰਦੇ ਗੰਦੇ ਇਲਜ਼ਾਮਤ ਲਾਉਣ ਤੋਂ ਬਿਨਾ ਕੋਈ ਗੱਲ ਨਹੀਂ ਇਹ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮਤ ਲਾਉਂਦਾ ਸੀ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਟਾ ਕਰਦਾ ਸੀ ਕਿ ਮੇਰੀ ਪਾਰਟੀ 'ਚ ਆ ਜਾਓ ਇਹ ਸਾਨੂੰ ਵੀ ਨਿੰਦਰੀ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਨਿੰਦਰੀ ਹੈ ਇੱਕ ਕਿਸ ਬੰਦੇ ਦੇ ਪ੍ਰਤੀ ਵਫਾਦਾਰ ਹੈ ਇਹ ਭੁਖਰਾਹਟ ਦੀ ਨਿਸ਼ਾਨੀ ਹੈ ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ ਹੈ ਇਹਰਾ ਨੰਬਰ 5 'ਮੈਂ' ਮੇਰੀ ਗੱਲ ਯਾਦ ਰੱਖਿਓ ਬਿੱਟੂ ਨੂੰ ਲੁਧਿਆਣਾ ਦੇ ਲੋਕ ਵੋਟ ਨਹੀਂ ਪਾਉਣਗੇ ਇੱਕ ਜਿਹੜੀ ਆਡੀਓ ਸਰਵਰ ਦਾ ਜਮਾਨਾ ਹੈ ਉਹ ਲੈਣੇ ਲੈਣੇ ਹਾਂ ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਨਾ